ਹਾਂਜੀ, ਜਿਨ੍ਹਾਂ ਨੂੰ ਦੌਰੇ ਪੈਂਦੇ ਆ, ਚਾਹੇ ਦਿਮਾਗੀ ਦੌਰੇ ਹੋਣ, ਚਾਹੇ ਮਿਰਗੀ ਦੇ ਦੌਰੇ ਹੋਣ, ਨਹੀਂ ਹਟ ਰਹੇ, ਦਵਾਈਆਂ ਲੈ ਕੇ ਥੱਕ ਗਏ, ਅੱਕ ਗਏ, ਸੋ ਤਿੰਨ ਵਾਰੀ ਭਾਈ ਇੱਥੋਂ ਦਵਾਈ ਲੈਣੀ ਆ, ਤੁਹਾਡੇ ਜੋ ਦੌਰੇ ਪੈਂਦੇ ਆ ਉਹ ਬੰਦ ਹੋ ਜਾਣਗੇ।
ਹਾਂਜੀ ਬਾਬਾ ਜੀ, ਕਿੱਥੋਂ ਆਏ ਤੁਸੀਂ?
ਵੀ ਅਸੀਂ ਛਪਾਰ ਤੋਂ ਆਏ ਹਾਂ ਜੀ, ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ ਚ।
ਠੀਕ ਆ ਜੀ।
ਹਾਂਜੀ।
ਕਾਹਦੀ ਮੈਡੀਸਨ ਲੈਣ ਆਏ ਸੀ ਤੁਸੀਂ ਆਪਣੇ ਕੋਲ?
ਆਪਣੇ ਮਿਰਗੀ ਦੇ ਦੌਰੇ ਦੀ ਜੀ।
ਕਿੰਨੇ ਟਾਈਮ ਤੋਂ ਸੀ ਤੁਹਾਨੂੰ?
ਮੈਨੂੰ ਉੱਨੀ ਸੌ ਛਿਆਸੀ ਤੋਂ ਪੈਂਦਾ ਸੀ ਜਿੱਦਾਂ ਦਵਾਈ ਖਾਂਦਾ। ਤੇ ਪਹਿਲਾਂ ਦਿਆਨੰਦ ਚ ਡਾਕਟਰ ਅਰੋੜਾ, ਉੱਥੇ ਉਸ ਟਾਈਮ ਨੌਕਰੀ ਕਰਦੇ ਸੀਗੇ ਤੇ ਉਦੋਂ ਦਾ ਖਾ ਰਿਹਾ।
ਠੀਕ ਆ ਜੀ। ਠੀਕ ਆ ਜੀ।
ਤੇ ਫਿਰ ਪਰਮਜੀਤ ਖੁਰਾਣੇ ਤੋਂ ਖਾਧੀ।
ਅੱਛਾ ਜੀ।
ਤੇ ਕਿਤੋਂ ਮੈਨੂੰ ਦੌਰੇ ਦਵਾਈ ਖਾਂਦੇ ਤੇ ਵੀ, ਅੰਗਰੇਜ਼ੀ ਦਵਾਈ ਖਾਂਦੇ ਤੇ ਵੀ ਦੌਰਾ ਪੈ ਜਾਂਦਾ ਸੀਗਾ ਜੀ।
ਠੀਕ ਆ ਜੀ।
ਤੇ
ਆਪਣੇ ਕੋਲੇ ਹੁਣ ਕਿਵੇਂ ਤੁਹਾਨੂੰ?
ਹੁਣ ਮੈਨੂੰ ਜੀ ਬਾਰ੍ਹਵਾਂ ਮਹੀਨਾ ਹੋ ਗਿਆ ਦਵਾਈ ਛੱਡੀ ਨੂੰ, ਅੰਗਰੇਜ਼ੀ ਦਵਾਈ ਛੱਡੀ ਨੂੰ, ਕੋਈ ਨਹੀਂ ਖਾ ਰਿਹਾ।
ਠੀਕ ਆ ਜੀ।
ਬਸ ਆਹੀ ਆਪਣੀ ਇੱਕ ਪੂੜੀ ਖਾਂਦਾ ਹੁੰਦਾ ਮੰਗਲਵਾਰ ਨੂੰ।
ਠੀਕ ਹੈ, ਇਹਦੇ ਨਾਲ ਤੁਹਾਨੂੰ ਆਰਾਮ ਆ?
ਹਾਂਜੀ, ਬਿਲਕੁਲ, ਇਹਦੇ ਨਾਲ ਠੀਕ ਹੈ ਜੀ।
ਠੀਕ ਹੈ।
ਹਾਂਜੀ।
ਠੀਕ ਹੈ ਜੀ।
ਕਿ ਸੋਮਵਾਰ ਦੇ ਦਿਨ ਸਵੇਰੇ ਅੱਠ ਤੋਂ ਲੈ ਕੇ ਚਾਰ ਵਜੇ ਤੱਕ ਹੀ ਦਵਾਈ ਮਿਲਦੀ ਹੈਗੀ। ਤੇ ਭਗਤਾ ਭਾਈ ਕਾ ਪਿੰਡ ਹੈ ਜੀ ਤੇ ਜ਼ਿਲ੍ਹਾ bathinda ਹੈਗਾ।